ਦੋਸਤੋ, ਅੱਜ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਣੀ ਆਪਾਂ, ਤੇ ਆਜੋ ਚੱਲਦੇ ਹਾਂ ਉਸ ਚੀਜ਼ ਦੇ ਵੱਲ। ਆਹ ਦੇਖੋ ਤੁਸੀਂ ਹਰੇ ਹਰੇ ਪੱਤਿਆਂ ਦੇ ਵਿੱਚ ਤੇ ਲਾਲ ਲਾਲ ਕੀ ਚਮਕ ਰਿਹਾ ਇਹ, ਜਿਵੇਂ ਬਲਬ ਲੱਗੇ ਹੁੰਦੇ ਆ ਹਨਾ, ਦੀਪਮਾਲਾ ਕਰੀ ਹੁੰਦੀ ਆ। ਆਹ ਦੇਖੋ ਤੁਸੀਂ ਚਾਰ ਚੁਫੇਰੇ ਅੰਬਰ ਦੇ ਉੱਤੇ ਜਿਵੇਂ ਤਾਰੇ ਚਮਕਦੇ ਆ ਨਾ, ਤੇ ਹਰੇ ਹਰੇ ਪੱਤਿਆਂ ਦੇ ਵਿੱਚ ਇਹ ਐਂ ਚਮਕ ਰਹੇ ਆ। ਇਹ ਹੈਗੇ ਆ ਜੀ ਰੈੱਡ Apple ਬੇਰ, ਜਿਹਨੂੰ ਬਾਲ ਸੁੰਦਰੀ ਨਾਂ ਦੇ ਨਾਲ ਜਾਣਿਆ ਜਾਂਦਾ, ਤੇ ਵਧੀਆ ਸਾਈਜ਼ ਦੇ ਵਿੱਚ ਆ ਇਹ। ਆਹ ਦੇਖੋ ਤੁਸੀਂ ਇਹਦਾ ਸਾਈਜ਼ ਚੈੱਕ ਕਰੋ ਦੋਸਤੋ, ਗੁੱਛਿਆਂ ਦੇ ਗੁੱਛੇ ਲੱਗੇ ਆ ਤੇ ਸਾਈਜ਼ ਇਹਦਾ ਪੂਰਾ ਫੁੱਲ, ਜਿਵੇਂ ਇੱਕ ਆਪਾਂ ਛੋਟਾ ਸੇਬ ਨਹੀਂ ਹੁੰਦਾ ਗਾ, ਛੋਟਾ ਸੇਬ ਆਮ ਰੇਹੜੀਆਂ ਤੇ ਵਿਕਦਾ, ਉਸ ਸੇਬ ਦਾ ਸਾਈਜ਼ ਆ ਇਹਨਾਂ ਦਾ। ਆ ਦੇਖੋ ਤੁਸੀਂ ਬੇਰੀ ਜਮਾਂ ਬਿਲਕੁਲ ਲੱਦੀ ਪਈ ਆ। ਤੇ ਇੱਕ ਉਹ ਵੀ ਸਮਾਂ ਹੁੰਦਾ ਸੀ ਜਦੋਂ ਸਾਡੇ ਵਰਗੇ ਬਚਪਨ ਦੇ ਵਿੱਚ ਸਕੂਲੋਂ ਆਉਂਦੇ ਜਾਂ ਇੱਥੇ ਖੇਤ ਆਉਂਦੇ ਤੇ ਡਲੇ ਮਾਰ ਮਾਰ ਕੇ ਉੱਚੀਆਂ ਉੱਚੀਆਂ ਬੇਰੀਆਂ ਤੋਂ ਦੇਸੀ ਤੇ ਪੇਂਦੂ, ਦੇਸੀ ਲਾਲ ਬੇਰ ਤੇ ਪੇਂਦੂ ਬੇਰ ਡਲੇ ਮਾਰ ਮਾਰ ਕੇ ਝਾੜਦੇ ਹੁੰਦੇ ਸੀਗੇ ਹਨਾ। ਤੇ ਇਹ ਸਮਾਂ ਮੇਰੇ ਹਿਸਾਬ 'ਚ ਜਿਹੜੇ ਨੱਬੇ ਨੁੱਬੇ ਵਾਲੇ ਬਚਪਨ ਵਾਲੇ ਆ, ਵੀ ਅੱਸੀ ਤੋਂ ਬਾਅਦ ਜਨਮ ਹੋਇਆ, ਉਦੋਂ ਪਹਿਲਾਂ ਵਾਲੇ ਤਾਂ ਕਰਦੇ ਹੀ ਸੀਗੇ, ਜਿਹੜਾ ਆਪਣੇ ਵਰਗੇ ਆ ਚਾਲੀ ਬਿਆਲੀ ਸਾਲ ਵਾਲੇ, ਇਹਨਾਂ ਨੇ ਵੀ ਇਹ ਡਲੇ ਮਾਰ ਕੇ ਬੇਰ ਸ਼ਾਇਦ ਤੋੜੇ ਹੋਣਗੇ। ਤੇ ਹੁਣ ਇਹ ਮਧਰੇ ਕੱਦ ਦੀਆਂ ਬੇਰੀਆਂ ਆਉਣ ਲੱਗ ਪਈਆਂ, ਬੱਚੇ ਵੀ ਉਹੋ ਜਿਹੇ ਰਹਿ ਗਏ ਮਧਰੇ ਜਿਹੇ ਹਨਾ, ਕੋਈ ਬਾਹਲੇ ਲੰਮੇ ਕੱਦਾਂ ਵਾਲਾ ਤਾਂ ਕੋਈ ਵਿਰਲਾ ਹੀ ਜਾਂਦਾ, ਨਿੱਕੇ ਨਿੱਕੇ ਨਾ ਹੋਏ ਜੇ ਬੱਚੇ ਆ ਵਿੱਚ ਵਿੱਚ, ਤੇ ਉਹਨਾਂ ਵਾਸਤੇ ਮਧਰੇ ਕੱਦ ਵਾਲੀਆਂ ਬੇਰੀਆਂ ਆ ਗਈਆਂ ਵੀ ਆਓ ਤੇ ਬੇਰ ਤੋੜੋ ਤੇ ਖਾਓ। ਬੇਰਾਂ ਦੀਆਂ ਵਰਾਇਟੀਆਂ ਬਹੁਤ ਆ ਗਈਆਂ, ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਇਹ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਲੱਗੀਆਂ ਹੋਈਆਂ। ਇੰਡੀਆ ਦੇ ਵਿੱਚ ਤਾਂ ਬਹੁਤ ਸਾਰੀਆਂ ਆਪਾਂ ਵੀਡੀਓ ਦੇਖੀਆਂ ਸੀ ਮੈਂ ਵੀ, ਤੇ ਸ਼ਾਇਦ ਮੈਂ ਵੀ ਵੀਡੀਓ ਦੇਖ ਕੇ ਹੀ ਇਹ ਬੇਰੀ ਲਾਈ ਸੀ ਨਰਸਰੀ ਚੋਂ ਲਿਆ ਕੇ। ਤੇ ਇਹ ਸਾਲ ਕੁ ਪੁਰਾਣੀ ਬੇਰੀ ਆ ਇਹ, ਸਾਲ ਡੇਢ ਸਾਲ, ਤੇ ਐਤਕੀ ਇਹਨੂੰ ਭਰਪੂਰ ਬੇਰ ਪਏ ਆ, ਛੋਟੇ ਜਿਹੇ ਕੱਦ ਦੇ ਵਿੱਚ ਆ ਤੇ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਇਹ। ਤੇ ਬੇਰਾਂ ਦਾ ਕੋਈ ਅੰਤ ਨਹੀਂ ਰਿਹਾ ਗਾ। ਕੋਈ ਦੌਰ ਸੀ ਜਦੋਂ ਬੇਰ ਅਸੀਂ ਚਾਹ ਕੇ ਖਾਂਦੇ ਹੁੰਦੇ ਸੀਗੇ ਤੇ ਡਲੇ ਮਾਰ ਕੇ ਤੋੜਨੇ, ਤੇ ਸਾਨੂੰ ਘਰ ਦੇ ਗਾਲਾਂ ਕੱਢ ਕੇ ਘਰੇ ਲਿਜਾਂਦੇ ਸੀ ਵੀ ਮੁੜ ਆਓ, ਹੁਣ ਤਾਂ ਬਹੁਤ ਟਾਈਮ ਹੋ ਗਿਆ ਫਿਰਦਿਆਂ ਨੂੰ, ਬੱਸ ਕਰੋ ਹੁਣ। ਤੇ ਜੇਬਾਂ ਦੇ ਗੀਝੇ ਭਰ ਭਰ ਕੇ ਲੈ ਕੇ ਆਉਂਦੇ ਹੁੰਦੇ ਸੀਗੇ। ਤੇ ਅੱਜ ਦੌਰ ਇਹ ਬਦਲ ਗਿਆ ਵੀ ਜੰਮਦੇ ਬੱਚਿਆਂ ਨੂੰ ਹੱਥ 'ਚ ਮੋਬਾਇਲ ਤੇ ਇੱਕ ਪੈਕਟ ਕੁਰਕਰਿਆਂ ਦਾ, ਲੇਜ ਦਾ, ਉਹਦੇ ਵਿੱਚ ਸਾਡੀ ਸ਼ਾਨੋ ਸ਼ੌਕਤ ਆ। ਆਹ ਚੀਜ਼ਾਂ ਅਸੀਂ ਵਿਸਾਰਤੀਆਂ ਹਨਾ, ਇਹ ਚੀਜ਼ਾਂ ਅਸੀਂ ਖਤਮ ਕਰਤੀਆਂ। ਜਿਹੜੇ ਘਰ ਦੇ ਖੇਤੀ ਦੇ ਵਿੱਚ ਅਨਾਜ ਹੁੰਦੇ ਸੀਗੇ ਚੰਗੇ ਸ਼ੁੱਧ ਜ਼ਹਿਰਾਂ ਵਾਲੇ, ਹੁਣ ਅਸੀਂ ਖਾਣ ਲੱਗ ਪਏ ਹਾਂ ਫਲ ਫਰੂਟ ਜ਼ਹਿਰਾਂ ਵਾਲੇ। ਆਹ ਸ਼ੁੱਧ ਔਰਗੈਨਿਕ ਜਮਾਂ ਬੇਰੀ ਖੜ੍ਹੀ ਆਪਣੀ, ਕੋਈ ਇਹਨੂੰ ਖਾਦ ਖੁਰਾਕ ਨਹੀਂ ਗੀ, ਰੂੜੀ ਦੀ ਖਾਦ ਪਈ ਆ ਜ਼ਰੂਰ, ਹੋਰ ਕੋਈ ਸਪਰੇਅ ਵੀ ਨਹੀਂ ਕਰੀ ਇਹਦੇ ਵਿੱਚ।
ਤੇ ਆਹ ਦੇਖੋ ਤੁਸੀਂ, ਜਿਹੜੀ ਅੱਜ ਦੀ ਪੀੜ੍ਹੀ ਆ ਸ਼ਾਇਦ ਉਹਨਾਂ ਨੂੰ ਆ ਬੇਰਾਂ ਬੂਰਾਂ ਦਾ ਨਾ ਹੀ ਪਤਾ ਹੋਵੇ। ਜੇ ਰੇਹੜੀਆਂ ਤੋਂ ਵੇਖਦੇ ਵੀ ਆ ਤਾਂ ਜਦੋਂ ਸੱਤਰ ਅੱਸੀ ਸੌ ਰੁਪਈਏ ਕਿੱਲੋ ਦਾ ਭਾਅ ਸੁਣਦੇ ਆ ਤੇ ਅਗਲਾ ਉਦੋਂ ਖਰੀਦਣ ਤੋਂ ਵੀ ਕੰਨੀ ਕਤਰਾਉਂਦਾ ਹੈ ਨਾ। ਅਗਲਾ ਦਾ ਬੇਰ ਆ, ਛੱਡ ਪਰੇ ਯਾਰ, ਇਹਨਾਂ ਨੂੰ ਦੋ ਪੈਕਟ ਕੁਰਕਰਿਆਂ ਦੇ ਲੈ ਦਿਆਂਗੇ ਤੇ ਜਵਾਕ ਵਿਰ ਜਾਣਗੇ। ਨਾ ਤਾਂ ਅੱਜ ਕੱਲ੍ਹ ਕਿਸੇ ਦੇ ਅਮਰੂਦ ਲੱਗੇ ਆ ਤੇ ਨਾ ਆਹ ਬੇਰੀਆਂ ਜੇ ਕਿਸੇ ਨੇ ਲਾਈਆਂ ਤਾਂ ਉਹ ਵਿਰਲਿਆਂ ਦੇ ਹੀ ਆ, ਬਹੁਤ ਘੱਟ ਆ। ਤੇ ਇਹੀ ਗੱਲ ਆਪਾਂ ਦੋਸਤੋ ਵਾਰ-ਵਾਰ ਕਹਿੰਦੇ ਆ ਵੀ ਬੇਰੀ ਜਾਂ ਅਮਰੂਦਾਂ ਦੇ ਬੂਟੇ, ਜਾਮਣਾਂ ਜ਼ਰੂਰ ਆਪਦੇ ਖੇਤਾਂ ਦੇ ਵਿੱਚ ਜਾਂ ਆਪਦੇ ਖਾਲੀ ਪਏ ਪਲਾਂਟ ਦੇ ਵਿੱਚ ਪਲਾਟ ਦੇ ਵਿੱਚ ਅਤੇ ਜਾਂ ਘਰਾਂ ਦੇ ਵਿੱਚ ਆਪਦੇ ਵਿਹੜੇ ਦੇ ਵਿੱਚ ਕੋਈ ਇੱਕ ਇੱਕ ਬੂਟਾ ਜ਼ਰੂਰ ਲਾਓ ਅਤੇ ਬੱਚੇ ਖਾਣ। ਇਹ ਤੰਦਰੁਸਤੀ ਭਾਈ ਇੱਥੋਂ ਹੀ ਪੈਦਾ ਹੋਣੀ ਆ ਬੱਚਿਆਂ ਨੂੰ। ਇਨ ਇਹਨਾਂ ਚੀਜ਼ਾਂ ਨੇ, ਜਿਹੜੀ ਆਹ ਚੀਜ਼ ਆ ਨਾ ਬੇਰ, ਇਹਨਾਂ ਨੇ ਹੱਡੀਆਂ ਦਾ ਵਿਕਾਸ ਕਰਨਾ, ਬੱਚਿਆਂ ਦਾ ਕੱਦ ਕਢਾਉਣੇ ਆ ਇਹਨਾਂ ਚੀਜ਼ਾਂ ਨੇ। ਦੇਸੀਆਂ ਬੇਰੀਆਂ ਅੱਗੇ ਹੁੰਦੀਆਂ ਸੀ, ਲਾਲ ਬੇਰ ਲੱਗਦੇ ਸੀ ਪੱਕ ਕੇ ਅਤੇ ਅੱਧੇ ਤੋਤੇ ਖਾ ਜਾਂਦੇ ਸੀ ਅਤੇ ਅੱਧੇ ਸਾਡੇ ਵਰਗੇ ਬੱਚੇ ਉਦੋਂ ਡਲੇ ਮਾਰ ਕੇ ਝਾੜ ਲੈਂਦੇ ਸੀਗੇ ਅਤੇ ਪਰ ਬੇਰੀਆਂ ਤੋਂ ਬੇਰ ਨਹੀਂ ਕਦੇ ਮੁੱਕੇ ਸੀਗੇ। ਅਤੇ ਅੱਜ ਦਾ ਸਮਾਂ ਕੀ ਆ ਕੁਰਕਰਿਆਂ ਦਾ, ਇਹ ਦੌਰ ਹੀ ਬਦਲ ਗਿਆ ਇਹਨਾਂ ਦਾ ਤਾਂ ਵਿਚਾਰੀਆਂ ਦਾ। ਦੌਰ ਆ ਗਿਆ ਦੁਕਾਨਾਂ 'ਤੇ ਕੁਰਕਰਿਆਂ ਦਾ, ਲੇਜ ਦਾ, ਪਤਾ ਨਹੀਂ ਨਵੀਂ ਤੋਂ ਨਵੀਂ ਅੱਗ ਸੁਆਹ ਆਈ ਜਾਂਦੀ ਆ ਅਤੇ ਜਵਾਕ ਉਹਦੇ 'ਤੇ ਲੱਗੇ ਹੋਏ ਆ। ਅਤੇ ਬੱਚਿਆਂ ਨੂੰ ਭਾਈ ਆਪਦਿਆਂ ਨੂੰ ਇਹਨਾਂ ਚੀਜ਼ਾਂ ਵੱਲ ਮੋੜੋ, ਅਮਰੂਦਾਂ ਦੇ ਵੱਲ, ਅੰਜੀਰਾਂ ਘਰ ਦੇ ਵਿੱਚ ਲਾਓ, ਦੇਸੀ ਅੰਜੀਰ ਲਾਓ। ਦੇਸੀ ਅੰਜੀਰ ਖਾਣ ਦੇ ਵਿੱਚ ਬਹੁਤ ਟੇਸਟੀ ਆ। ਘਰ ਦੀਆਂ ਸਬਜ਼ੀਆਂ ਉਗਾਓ ਅਤੇ ਜ਼ਹਿਰਾਂ ਤੋਂ ਰਹਿਤ। ਜਿਹੜੇ ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਆ ਉਹ ਤਾਂ ਹੁਣ ਔਰਗੈਨਿਕ ਦੇ ਵੱਲ ਮੁੜੇ ਹੋਏ ਆ। ਜਿਹੜਾ ਬੰਦਾ ਕੋਈ ਕਹਿ ਦਿੰਦਾ ਭਾਈ ਮੈਂ ਔਰਗੈਨਿਕ ਸਬਜ਼ੀ ਲਾਈ ਆ ਹੈ ਨਾ, ਅਸੀਂ ਔਰਗੈਨਿਕ ਖੇਤੀ ਕਰਦੇ ਹਾਂ, ਉਹ ਸ਼ਹਿਰ ਕੇ ਲੋਕ ਕੀ ਕਰਦੇ, ਉਹ ਕਹਿੰਦੇ ਸਾਥੋਂ ਭਾਅ ਵੱਧ ਲੈ ਲਾ ਪਰ ਸਾਨੂੰ ਇਹ ਚੀਜ਼ ਦੇ ਲਾਜ਼ਮੀ। ਜਿਵੇਂ ਕਿਸੇ ਨੇ ਔਰਗੈਨਿਕ ਕਣਕ ਬੀਜ ਲਈ ਜਾਂ ਕਿਸੇ ਨੇ ਔਰਗੈਨਿਕ ਸਬਜ਼ੀ ਲਾਈ ਆ, ਉਹਦਾ ਮੁੱਲ ਵੱਧ ਭਰ ਦਿੰਦੇ ਸ਼ਹਿਰਾਂ ਵਾਲੇ, ਕਿਉਂਕਿ ਉਹ ਜ਼ਹਿਰ ਤੋਂ ਰਹਿਤ ਚੀਜ਼ ਖਾਣਾ ਚਾਹੁੰਦੇ ਆ। ਅਤੇ ਸਾਡੇ ਵਰਗੇ ਕੀ ਆ, ਅਸੀਂ ਜ਼ਹਿਰਾਂ ਖਾ ਖਾ ਕਮਲੇ ਹੋਈ ਜਾਂਦੇ ਹਾਂ। ਅਤੇ ਭਾਈ ਮੁੜੋ ਇਸ ਚੀਜ਼ ਵੱਲ। ਆਹ ਦੇਖੋ ਤੁਸੀਂ ਬੇਰ ਜਿੱਦਾਂ ਪੱਕਣਗੇ, ਹਜੇ ਤੱਕ ਇਹ ਥੋੜ੍ਹਾ ਰਸ ਬਣਿਆ, ਮਿਠਾਸ ਬਣੀ ਇਹਨਾਂ ਦੇ ਵਿੱਚ ਅਤੇ ਛੋਟਾ ਬੀਜ ਆ ਅਤੇ ਗੁੱਦਾ ਇਹਦਾ ਬਹੁਤ ਜ਼ਿਆਦਾ ਆ, ਖਾਣ ਯੋਗ ਬਹੁਤ ਵਧੀਆ। ਅੱਜ ਵੀ ਜੇ ਆਪਾਂ ਤੋੜ ਕੇ ਖਾਂਦੇ ਤਾਂ ਬਹੁਤ ਵਧੀਆ ਸਵਾਦ ਆ ਇਹ ਬੇਰ, ਪਰ ਜਦੋਂ ਪੱਕੂਗਾ ਫਿਰ ਤਾਂ ਇਹਦਾ ਟੇਸਟ ਹੀ ਵੱਖਰਾ ਹੋਊਗਾ। ਅਤੇ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਕਮੈਂਟ ਦੇ ਵਿੱਚ ਇਹ ਜ਼ਰੂਰ ਦੱਸਿਓ ਵੀ ਆਪਣੇ ਪੰਜਾਬ ਦੇ ਵਿੱਚ ਇਹ ਬੇਰੀ ਜਿਹੜੀ ਲਾਲ ਬੇਰਾਂ ਵਾਲੀ ਬੇਰੀ ਹੈ ਕਿੱਥੇ ਕਿੱਥੇ ਲੱਗੀ ਹੋਈ ਆ, ਜ਼ਰੂਰ ਦੱਸਣਾ। ਇਹ ਆਪਾਂ ਲਾਈ ਆ ਅਤੇ ਬੇਰ ਵੇਖ ਲਓ ਚਮਕਦੇ ਇਹਦੇ, ਹਜੇ ਤੱਕ ਕੱਚੇ ਆ ਇਹ, ਪੱਕਣਗੇ, ਹਜੇ ਤੱਕ ਇਹ ਪੱਕੇ ਨਹੀਂ ਗੇ। ਠੀਕ ਆ ਜੀ, ਧੰਨਵਾਦ ਦੋਸਤੋ।